ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਟਵੀਟ ਕਰਦਿਆਂ ਹੋਇਆਂ ਦੱਸਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਸੀ ਉਹ ਰੁਕ ਗਈ ਹੈ, ਤੇ ਉਸਨੇ ਉਹਨਾਂ ਨੇ ਖੁਸ਼ੀ ਪ੍ਰਗਟਾਉਂਦਿਆਂ ਹੋਇਆ ਦੱਸਿਆ ਕਿ ਇਸ ਦੇ ਵਿੱਚ ਅਸੀਂ ਮੀਡੀਏਟਰ ਦਾ ਕੰਮ ਕਰ ਰਹੇ ਸੀ ਤੇ ਸਾਨੂੰ ਖੁਸ਼ੀ ਹੈ ਕਿ ਦੋਨਾਂ ਦੇਸ਼ਾਂ ਨੇ ਸਾਡੀ ਗੱਲ ਮੰਨੀ ਹੈ ਤੇ ਜਿਹੜੀ ਜੰਗ ਚੱਲ ਰਹੀ ਸੀ ਉਹ ਰੋਕੀ ਹੈ, ਤੇ ਉਹਨਾਂ ਸੀਜ਼ ਫਾਇਰ ਦੇ ਰਾਹੀਂ ਦੱਸਣਗੇ ਕਿ ਜੰਗ ਰੁਕ ਗਈ ਹੈ। ਤੇ ਲੋਕਾਂ ਦੇ ਵਿੱਚ ਵੀ ਇੱਕ ਰਾਹਤ ਭਰੀ ਖਬਰ ਆਈ ਹੈ। ਪਾਕਿਸਤਾਨ ਤੇ ਜਿਹੜੇ ਭਾਰਤ ਦੇ ਲੋਕ ਸੀਗੇ ਬਹੁਤ ਸਹਿਮੇ ਹੋਏ ਸੀ, ਡਰੇ ਹੋਏ ਸੀਗੇ, ਉਹਨਾਂ ਵਾਸਤੇ ਵੀ ਇੱਕ ਬਹੁਤ ਵੱਡੀ ਰਾਹਤ ਦੀ ਤੇ ਖੁਸ਼ੀ ਦੀ ਖਬਰ ਹੈ ਕਿ ਜਿਹੜੀ ਇਹ ਜੰਗ ਪਿਛਲੇ ਸਾਲ ਪੰਜ ਛੇ ਦਿਨਾਂ ਤੋਂ ਚੱਲ ਰਹੀ ਸੀਗੀ ਉਹ ਰੁਕ ਗਈ ਹੈ। ਤੇ ਦੁੱਖ ਦੀ ਗੱਲ ਕਿਹਦੇ ਵਾਸਤੇ ਆ? ਦੁੱਖ ਦੀ ਗੱਲ ਆ, ਦੁਖੀ ਦੀ ਗੱਲ ਆ ਗੋਦੀ ਮੀਡੀਆ ਵਾਸਤੇ। ਗੋਦੀ ਮੀਡੀਆ ਦੀ ਤਾਂ ਤੁਸੀਂ ਸਮਝ ਲਓ ਕਿ ਇੱਕ ਹਿਸਾਬ ਦੇ ਨਾਲ ਮਾਂ ਹੀ ਮਰ ਗਈ ਆ। ਤੁਹਾਨੂੰ ਗਾ ਇੱਕ ਦੋ ਸਕਰੀਨਸ਼ਾਟ ਦਿਖਾਵਾਂਗੇ ਜਿਹਦੇ ਵਿੱਚ ਕਿ ਉਹਨਾਂ ਨੇ ਇਦਾਂ ਦੇ ਥੰਬਨੇਲ ਲਾਏ ਹੋਏ ਸੀ, ਇਦਾਂ ਦੇ ਵੀਡੀਓ ਚਲਾ ਰਹੇ ਸੀਗੇ ਗੋਦੀ ਮੀਡੀਆ ਵਾਲੇ ਕਿ ਬਸ ਇਸੇ ਵਕਤ ਹੀ ਹਮਲਾ ਹੋਇਆ। ਲੈ ਗੋਦੀ ਮੀਡੀਆ ਦੇ ਰਾਹੀਂ ਤਾਂ ਜੇ ਤੁਸੀਂ ਵੇਖੋ ਤਾਂ ਭਾਰਤ ਨੇ ਪਾਕਿਸਤਾਨ ਦੇ ਉੱਤੇ ਹਮਲਾ ਕਰਤਾ ਸੀ, ਪਾਕਿਸਤਾਨ ਦੇ ਵਿੱਚ ਭਾਰਤੀ ਫੌਜ ਐਂਟਰ ਹੋ ਗਈ ਸੀ, ਇਸਲਾਮਾਬਾਦ ਖਤਮ ਕਰਤਾ ਸੀ ਤੇ ਜਿਹੜਾ ਉਹਨਾਂ ਦਾ ਪੋਰਟ ਆ ਉਹ ਖਤਮ ਕਰਤਾ ਸੀ, ਤਬਾਹ ਕਰਤਾ ਸੀ, ਰਾਵਲਪਿੰਡੀ ਖਤਮ ਕਰਤਾ ਸੀ। ਗੋਦੀ ਮੀਡੀਆ ਦੀ ਮੰਨੀਏ ਤਾਂ ਉਹਨਾਂ ਨੇ ਇੰਨੇ ਬੰਬ ਤੇ ਗੋਲੇ ਚਲਾਤੇ ਸੀਗੇ ਜਿੰਨੇ ਕਿ ਪਾਕਿਸਤਾਨ ਤੇ ਇੰਡੀਆ ਨੇ ਜੰਗ ਦੇ ਵਿੱਚ ਓਨੇ ਗੋਲਾ ਬਰੂਦ ਨਹੀਂ ਚਲਾਇਆ ਹੋਣਾ ਜਿੰਨਾ ਗੋਦੀ ਮੀਡੀਆ ਨੇ ਟੀਵੀ ਦੇ ਉੱਤੇ ਹੀ ਚਲਾਤਾ ਸੀਗਾ, ਤੇ ਲੋਕਾਂ ਦੇ ਵਿੱਚ ਇੱਕ ਜੰਗ ਦਾ ਮਾਹੌਲ ਆ ਜਿਹੜਾ ਉਹ ਬਣਾ ਛੱਡਿਆ ਸੀ, ਤਣਾਅ ਪੈਦਾ ਕਰਦਾ ਸੀ। ਪਰ ਜਿਹੜੇ ਲੋਕ ਬਾਰਡਰਾਂ ਦੇ ਨੇੜੇ ਲੱਗਦੇ ਏਰੀਆ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਪਤਾ ਜੰਗ ਹੁੰਦੀ ਕੀ ਆ, ਜੰਗ ਦੇ ਮਾਹੌਲ ਦੇ ਵਿੱਚ ਕਿੱਦਾਂ ਰਹੀਦਾ, ਉਹਨਾਂ ਨੂੰ ਪੁੱਛ ਕੇ ਦੇਖੋ। ਜਿਹੜੇ ਲੋਕ ਆਪਦਾ ਘਰ ਛੱਡ ਕੇ ਜਾ ਰਹੇ ਸੀਗੇ ਸਿਰਫ ਇੱਕ ਜੰਗ ਦਾ ਨਾਂ ਤੋਂ, ਇਹ ਗੋਦੀ ਮੀਡੀਆ ਦੇ ਵਿੱਚ ਤਾਂ ਖੁਸ਼ੀ ਦੀ ਲਹਿਰ ਬਣੀ ਹੋਈ ਸੀ, ਇਹ ਖੁਸ਼ ਸੀਗੇ, ਰੋਟੀਆਂ ਸੇਕ ਰਹੇ ਸੀ, ਇਹਨਾਂ ਨੂੰ ਪੈਸਾ ਬਣ ਰਿਹਾ ਸੀ YouTube ਤੋਂ, ਕਿਉਂਕਿ ਇਹ ਥੰਬਨੇਲ ਇਹੋ ਜਿਹੇ ਲਾ ਰਹੇ ਸੀ। ਇਹਨਾਂ ਵਾਸਤੇ ਤਾਂ ਜੰਗ ਇੱਕ ਬਹੁਤ ਵੱਡੀ ਖੁਸ਼ੀ ਦੀ ਗੱਲ ਸੀ ਕਿਉਂਕਿ ਇਹ ਕਰੋੜਾਂ ਦੇ ਕਰੋੜਾਂ ਰੁਪਈਆ ਛਾਪ ਰਹੇ ਸੀ। ਪਰ ਜਿਹੜੇ ਲੋਕ ਬਾਰਡਰਾਂ ਦੇ ਨੇੜੇ ਰਹਿੰਦੇ ਸੀਗੇ, ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਾਂ ਉੱਧਰਲੇ ਪਾਕਿਸਤਾਨ ਦੇ ਵਿੱਚ, ਉਹ ਵੀ ਤਾਂ ਇਨਸਾਨ ਹੀ ਆਪਣੇ ਹੀ ਲੋਕ ਆ, ਉਹਨਾਂ ਦੇ ਉਹ ਪੁੱਛ ਕੇ ਦੇਖੋ ਜੰਗ ਦੇ ਮਾਹੌ ਵਿੱਚ ਕੀ ਮਾਹੌਲ ਸੀ। ਲੋਕ ਆਪਦੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਲੋਕ ਆਪਦਾ ਸਮਾਨ ਟਰਾਲੀਆਂ 'ਤੇ ਰੱਖ ਕੇ ਪਿੰਡ ਛੱਡ ਕੇ ਜਾ ਰਹੇ ਸੀਗੇ। ਵੇਖੋ ਤੁਸੀਂ ਕਿੱਡਾ ਇੱਕ ਡਰ ਦਾ ਮਾਹੌਲ ਉਹਨਾਂ ਦੇ ਵਿੱਚ ਬਣਿਆ ਹੋਇਆ ਸੀਗਾ। ਜਿਹੜੇ ਲੋਕ ਜੰਗ ਜੰਗ ਕਹਿੰਦੇ ਆ ਨਾ, ਬਾਰਡਰ ਦੇ ਨੇੜੇ ਆ ਕੇ ਦੇਖੋ ਜੰਗ ਹੁੰਦੀ ਕੀ ਆ। ਲੋਕਾਂ ਦੇ ਮੂੰਹ ਉੱਡੇ ਪਏ ਸੀਗੇ ਡਰ ਦੇ ਨਾਲ, ਇੰਨਾ ਡਰੇ ਉਹ ਡਰੇ ਪਏ ਸੀਗੇ, ਕਹਿੰਦੇ ਸੀ ਮਿਹਨਤ ਨਾਲ ਘਰ ਬਣਾਏ ਆ, ਸਾਡੇ ਖਤਮ ਹੋ ਜਾਣਗੇ ਜਿਹੜੀ ਅਸੀਂ ਮਿਹਨਤ ਮੁਸ਼ੱਕਤ ਇੰਨੀ ਕੀਤੀ ਹੈ। ਪਰ ਇਹ ਜਿਹੜਾ ਗੋਦੀ ਮੀਡੀਆ ਸੀਗਾ ਇਹ ਲੋਕਾਂ ਨੂੰ ਇਹ ਇਹਨਾਂ ਇਹਨਾਂ ਵਿੱਚ ਖੁਸ਼ੀ ਦੀ ਲਹਿਰ ਬਣੀ ਹੋਈ ਸੀ ਵੀ ਭਾਰਤ ਨੇ ਆਹ ਕਰਤਾ, ਭਾਰਤ ਨੇ ਉਹ ਕਰਤਾ। ਇਹਨਾਂ ਵਾਸਤੇ ਤਾਂ ਇਹਨਾਂ ਨੂੰ ਕੋਈ ਇਹਨਾਂ ਨੂੰ ਡਰ ਭੈ ਨਹੀਂ ਸੀਗਾ, ਕੋਈ ਇਹਨਾਂ ਨੂੰ ਆਏਂ ਨਹੀਂ ਸੀਗਾ ਵੀ ਲੋਕ ਮਰ ਰਹੇ ਆ। ਇਹਨਾਂ ਵਾਸਤੇ ਸਿਰਫ ਔਰ ਸਿਰਫ ਪੈਸਾ ਮੇਨ ਸੀਗਾ। ਪਰ ਲੋਕ ਤੁਹਾਨੂੰ ਵੀ ਪਤਾ ਹੋਊਗਾ, ਲੋਕਾਂ ਨੇ ਰਾਸ਼ਨ ਜਮ੍ਹਾਂ ਕਰ ਜਮ੍ਹਾਂ ਕਰਨਾ ਸ਼ੁਰੂ ਕਰਤਾ ਸੀਗਾ। ਅਹ ਮਹਿੰਗਾਈ ਵੱਧ ਗਈ ਸੀ, ਸਰ੍ਹੋਂ ਦੇ ਤੇਲ ਦੇ ਰੇਟ ਵੱਧ ਗਏ ਸੀ, ਡੀਜ਼ਲ ਪੈਟਰੋਲ ਲੋਕਾਂ ਨੇ ਘਰੇ ਜਮ੍ਹਾਂ ਕਰਨਾ ਸ਼ੁਰੂ ਕਰਤਾ ਸੀਗਾ, ਆਟਾ ਦਾਲਾਂ ਲੋਕ ਪੰਦਰਾਂ ਪੰਦਰਾਂ ਦਿਨਾਂ ਦੀਆਂ, ਵੀਹ ਵੀਹ ਦਿਨਾਂ ਦੀਆਂ ਘਰੇ ਸਟੋਰ ਕਰੀ ਜਾਂਦੇ ਸੀਗੇ। ਲੋਕਾਂ ਨੂੰ ਇਹ ਸੀਗਾ ਕਿ ਜੰਗ ਲੱਗੂਗੀ ਤੇ ਘਰਾਂ ਦੇ ਵਿੱਚੋਂ ਨਿਕਲਣਾ ਨਹੀਂ ਜਾਣਾ, ਕਿਉਂਕਿ ਇਹ ਜਿਹੜੀ ਸਥਿਤੀ ਸੀ ਇੱਕ ਜਮਾਂ ਲੋਕਡਾਊਨ ਵਰਗੀ ਸਥਿਤੀ ਹੋ ਚੁੱਕੀ ਸੀ। ਲੋਕ ਘਰਾਂ ਦੇ ਵਿੱਚੋਂ ਨਿਕਲ ਨਹੀਂ ਰਹੇ ਸੀ। ਜਦੋਂ ਹੀ ਸਾਇਰਨ ਵੱਜਦਾ ਸੀਗਾ ਤੇ ਲੋਕਾਂ ਦੀ ਜਾਨ ਇੱਕ ਹਿਸਾਬ ਨਾਲ ਮੁੱਠੀ ਦੇ ਵਿੱਚ ਆ ਜਾਂਦੀ ਸੀ। ਲੋਕਾਂ ਨੂੰ ਘਰੇ ਵਿੱਚ ਜਾਣਾ ਪੈਂਦਾ ਸੀ, ਬਲੈਕ ਆਊਟ ਹੋ ਜਾਂਦਾ ਸੀ, ਲਾਈਟਾਂ ਬੰਦ ਹੋ ਜਾਂਦੀਆਂ ਸੀਗੀਆਂ। ਉਹਨਾਂ ਵਾਸਤੇ ਇਹ ਇੱਕ ਬਹੁਤ ਰਾਹਤ ਭਰੀ ਖਬਰ ਹੈ ਕਿ ਜੰਗ ਰੁਕੀ ਹੈ, ਕਿਉਂਕਿ ਲੋਕਾਂ ਦੇ ਉੱਤੇ ਬਹੁਤ ਪ੍ਰਭਾਵ ਪੈ ਰਿਹਾ ਸੀ। ਲੋਕ ਜਿਹੜੇ ਸ਼ਹਿਰਾਂ ਦੇ ਵਿੱਚ ਰਹੇ ਸੀ ਰਹਿ ਰਹੇ ਸੀਗੇ, ਜਿਨ੍ਹਾਂ ਦਾ ਕਾਰੋਬਾਰ ਸਿਰਫ ਔਰ ਸਿਰਫ ਦੁਕਾਨਦਾਰੀਆਂ ਤੋਂ ਚੱਲਦਾ ਸੀ, ਉਹਨਾਂ ਦੀਆਂ ਦੁਕਾਨਾਂ ਬੰਦ ਪਈਆਂ ਸੀਗੀਆਂ। ਉਹਨਾਂ ਵਾਸਤੇ ਤਾਂ ਇੱਕ ਇਹ ਕਰਫਿਊ ਵਰਗਾ ਮਾਹੌਲ ਹੋਇਆ ਪਿਆ ਸੀ, ਕਿਉਂਕਿ ਤੜਕੇ ਹੀ ਦੁਕਾਨਾਂ ਬੰਦ ਹੋ ਜਾਂਦੀਆਂ ਸੀਗੀਆਂ, ਖੁੱਲ੍ਹਦੇ ਨਹੀਂ ਸੀਗੇ, ਕਿਉਂਕਿ ਐਂ ਨਹੀਂ ਪਤਾ ਲੱਗਦਾ ਸੀ ਕਿੱਧਰੋਂ ਡਰੋਨ ਆ ਜਾਣਾ ਸੀਗਾ, ਕਿੱਧਰੋਂ ਕੋਈ ਹਮਲਾ ਹੋ ਜਾਂਦਾ ਸੀ। ਲੋਕਾਂ ਦੇ ਵਿੱਚ ਬਹੁਤ ਡਰ, ਲੋਕਾਂ ਦੇ ਕਾਰੋਬਾਰ ਠੱਪ ਹੋਏ ਪਏ ਸੀਗੇ। ਉਹਨਾਂ ਵਾਸਤੇ ਇਹ ਇੱਕ ਬਹੁਤ ਖੁਸ਼ੀ ਦੀ ਖਬਰ ਹੈ ਕਿ ਜਿਹੜੀ ਇਹ ਜੰਗ ਆ ਇਹ ਬੰਦ ਹੋਈ ਹੈ, ਖਤਮ ਹੋਈ ਹੈ। ਅਸੀਂ ਵੀ ਸਾਡੇ ਅਸੀਂ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ, ਜਿਨ੍ਹਾਂ ਨੇ ਕਿ ਲੋਕਾਂ ਦੀਆਂ ਜਿਹੜੀਆਂ ਅਰਦਾਸਾਂ ਸੀਗੀਆਂ ਸਰਕਾਰਾਂ ਨੇ ਸੁਣੀਆਂ ਤੇ ਜਿਹੜੀ ਜੰਗ ਆ ਇਹ ਬੰਦ ਹੋਈ ਹੈ। ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਪੈਦਾ ਹੋਈ ਹੈ, ਹੈ ਨਾ, ਕਿਉਂਕਿ ਜੇ ਜੰਗ ਇਹ ਲੱਗਦੀ ਤਾਂ ਬਹੁਤ ਮਾੜੇ ਨਤੀਜੇ ਹੋਣੇ ਸੀਗੇ, ਕਿਉਂਕਿ ਆਪਾਂ ਪਹਿਲਾਂ ਦੇਖਿਆ ਹੀ ਆ ਰੂਸ ਤੇ ਯੂਕਰੇਨ ਦੇ ਵਿੱਚ ਕੀ ਕੁਛ ਹੋ ਰਿਹਾ। ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ, ਲੋਕ ਕਿੰਨੀਆਂ ਜਾਨਾਂ ਚਲੀਆਂ ਗਈਆਂ। ਤੇ ਜੇ ਜੰਗ ਦਾ ਤਾਂ ਕਹਿੰਦੇ ਹੁੰਦੇ ਨਾ ਹੀ ਭੈੜਾ ਹੁੰਦਾ। ਕਹਿੰਦੇ ਹੁੰਦੇ ਆ ਨਾ ਕਿ ਬਜ਼ੁਰਗ ਸ਼ੁਰੂ ਕਰਦੇ ਆ ਜੰਗ ਨੂੰ, ਜਵਾਨ ਲੜਦੇ ਆ ਤੇ ਨਤੀਜੇ ਬੱਚੇ ਭੁਗਤਦੇ ਆ। ਪਰ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਇਹ ਖਤਮ ਹੋਈ ਤਾਂ ਲੋਕਾਂ ਦੇ ਵਿੱਚ ਇੱਕ ਸੁੱਖ ਦਾ ਸਾਹ ਆਇਆ। ਲੋਕਾਂ ਦੇ ਕੰਮਾਂ ਕਾਰਾਂ ਤੇ ਕਾਰੋਬਾਰਾਂ ਤੇ ਜਾਣ ਲੱਗੇ ਆ, ਦੂਰੀ ਵਾਰ ਤੋਂ ਕੰਮ ਕਾਰ ਸ਼ੁਰੂ ਕੀਤੇ ਆ ਤੇ ਰੱਬ ਅੱਗੇ ਅਰਦਾਸ ਕਰਦੇ ਆ ਕਿ ਇਹ ਮਾਹੌਲ ਵਧੀਆ ਇੱਦਾਂ ਹੀ ਸ਼ਾਂਤ ਰਹੇ, ਕਦੇ ਕੋਈ ਜੰਗ ਵਰਗੀ ਸਥਿਤੀ ਨਾ ਬਣੇ। ਤੇ ਜਿਹੜੇ ਗੋਦੀ ਮੀਡੀਆ ਸੀ ਇਹਨਾਂ ਦਾ ਬਾਈਕਾਟ ਕਰੋ। ਵੈਸੇ ਤਾਂ ਲੋਕ ਬਹੁਤ ਸਿਆਣੇ ਹੋ ਗਏ ਆ, ਜਿਵੇਂ ਕਿ ਆਪਾਂ ਖਬਰਾਂ ਵੇਖ ਹੀ ਰਹੇ ਹਾਂ, ਬਾਰਡਰ ਏਰੀਏ ਦੇ ਲੋਕ ਸੀ ਜਿਹੜੇ ਉਹ ਦੱਸਦੇ ਆ ਕਿ ਇੱਥੇ ਅਸੀਂ ਗੋਦੀ ਮੀਡੀਆ ਨੂੰ ਵੜਨ ਤੱਕ ਨਹੀਂ ਦਿੱਤਾ, ਅਸੀਂ ਉਹਨਾਂ ਨੂੰ ਬਾਈਟਾਂ ਨਹੀਂ ਦਿੱਤੀਆਂ, ਕਿਉਂਕਿ ਲੋਕ ਵੀ ਹੁਣ ਲੋਕ ਵੀ ਸਿਆਣੇ ਹੋ ਗਏ, ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਇਹ ਗੋਦੀ ਮੀਡੀਆ ਇਹ ਕਿੱਦਾਂ ਬਿਹੇਵ ਕਰਦਾ ਤੇ ਕਿਵੇਂ ਰੋਟੀਆਂ ਸੇਕਦਾ। ਲੋਕ ਹੁਣ ਬਹੁਤ ਸਿਆਣੇ ਹੋ ਗਏ ਆ। ਤੇ ਸਾਰਿਆਂ ਮੂਹਰੇ ਸਾਡੀ ਇਹੀ ਅਪੀਲ ਆ ਕਿ ਜਿਹੜਾ ਗੋਦੀ ਮੀਡੀਆ ਇਹਦਾ ਬਾਈਕਾਟ ਕਰੋ, ਇਹਨਾਂ ਦੀਆਂ ਫੇਕ ਨਿਊਜ਼ਾਂ ਵੇਖਣੀਆਂ ਬੰਦ ਕਰ ਦਿਓ ਤੇ ਫੇਰ ਹੀ ਇਹਨਾਂ ਨੂੰ ਪਤਾ ਲੱਗੂਗਾ, ਕਿਉਂਕਿ ਇਹਨਾਂ ਨੂੰ ਇਹਨਾਂ ਨੂੰ ਕੋਈ ਜੰਗ ਦਾ ਨਹੀਂ, ਇਹਨਾਂ ਨੂੰ ਕੋਈ ਕਰੋਨਾ ਆਇਆ ਸੀ ਉਦੋਂ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀ, ਇਹਨਾਂ ਨੂੰ ਸਿਰਫ ਔਰ ਸਿਰਫ ਆਪਣੇ ਪੈਸੇ ਤੱਕ ਮਤਲਬ ਸੀ। ਇਹ ਇਹਨਾਂ ਵਿੱਚ ਕੋਈ ਹਮਦਰਦੀ ਨਹੀਂ ਹੈਗੀ। ਆਪਾਂ ਨੂੰ ਵੀ ਪਤਾ ਜਿਹੜੀ ਜੰਗ ਲੱਗੀ ਸੀ ਕੋਈ ਇਹ ਸਿਵੀਲੀਅਨ ਵਾਸਤੇ ਜੰਗ ਨਹੀਂ ਸੀਗੀ।
ਆਪਣੇ ਪੁਲਵ- ਅਹ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਆਪਣੇ ਸਿਵੀਲੀਅਨ ਮਾਰੇ ਸੀਗੇ, ਆਪਣੇ ਲੋਕ ਸ਼ਹੀਦ ਕੀਤੇ ਸੀਗੇ, ਤੇ ਉਸ ਦੇ ਬਦਲੇ ਵਿੱਚ ਆਪਣੀ ਇੰਡੀਆ ਨੇ ਪਾਕਿਸਤਾਨ ਦੇ ਜਿਹੜੇ ਅ, ਅੱਤਵਾਦੀਆਂ ਦੇ ਟਿਕਾਣੇ ਸੀਗੇ, ਉੱਥੇ ਹਮਲਾ ਕਰਕੇ ਸਿਰਫ ਔਰ ਸਿਰਫ ਅੱਤਵਾਦੀਆਂ ਦੇ ਟਿਕਾਣੇ ਨਸ਼ਟ ਕਰਿਆ। ਇਹਦੇ ਵਿੱਚ ਇੰਡੀਆ ਵੱਲੋਂ ਵੀ ਪਾਕਿਸਤਾਨ ਦਾ ਕੋਈ ਵੀ ਸਿਵੀਲੀਅਨ ਦੇ ਉੱਤੇ ਅਟੈਕ ਨਹੀਂ ਕੀਤਾ ਗਿਆ ਸੀ। ਉਹਦਾ ਉਸ ਤੋਂ ਬਾਅਦ ਵਿੱਚ ਜਿਹੜਾ ਇਹ ਹਮਲਾ ਹੋਇਆ, ਪਾਕਿਸਤਾਨ ਨੇ ਆਪਣੇ ਵੱਲੋਂ ਮਿਜ਼ਾਈਲਾਂ ਛੱਡੀਆਂ, ਤਾਂ ਜਿਹੜਾ ਕਿ ਸਾਡਾ ਏਅਰ ਡਿਫੈਂਸ ਸਿਸਟਮ ਐਸ ਚਾਰ ਸੌ ਭਾਰਤ ਦਾ ਬਹੁਤ ਸਟਰੋਂਗ ਆ, ਜਿਹਨੇ ਕਿ ਪਾ- ਪਾਕਿਸਤਾਨ ਦੀਆਂ ਆਉਂਦੀਆਂ ਮਿਜ਼ਾਈਲਾਂ ਦਾ ਜਾਂ ਡਰੋਨਾਂ ਦਾ ਅ, ਡਟ ਕੇ ਸਾਹਮਣਾ ਕੀਤਾ ਤੇ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰਤਾ। ਇਹ ਸਾਡੇ ਵਾਸਤੇ ਬਹੁਤ ਵਧੀਆ ਤੇ ਵੱਡੀ ਮਾਣ ਦੀ ਗੱਲ ਹੈ ਕਿ ਸਾਡੇ ਕੋਲੇ ਇੰਨਾ ਵਧੀਆ ਡਿਫੈਂਸ ਸਿਸਟਮ ਆ ਸਾਡੇ ਦੇਸ਼ ਕੋਲੇ ਬਹੁਤ, ਜਿਹਨੇ ਕਿ ਸਾਡੀ ਰੱਖਿਆ ਕੀਤੀ ਹੈ। ਜੇ ਇਹ ਏਅਰ ਡਿਫੈਂਸ ਸਿਸਟਮ ਨਾ ਹੁੰਦਾ ਤਾਂ ਪਤਾ ਹੀ ਨਹੀਂ ਅੱਜ ਕੀ ਹੋਣਾ ਸੀ। ਇਹ ਜਿਹੜਾ ਐਸ ਚਾਰ ਸੌ ਏਅਰ ਡਿਫੈਂਸ ਸਿਸਟਮ ਆ ਭਾਰਤ ਕੋਲੇ ਬਹੁਤ ਹੀ ਵਧੀਆ, ਤੇ ਸਾਨੂੰ ਮਾਣ ਆ ਸਾਡੇ ਭਾਰਤ ਦੇ ਵ- ਭਾਰਤੀ ਹੋਣ ਤੇ ਕਿ ਸਾਡੇ ਕੋਲੇ, ਸਾਡੀ ਆਰਮੀ ਕੋਲੇ ਇੰਨੇ ਵਧੀਆ ਅ, ਜਿਹੜੇ ਯੰਤਰ ਹੈਗੇ, ਜਿਹੜੇ ਕਿ ਸਾਨੂੰ ਸੇਫ ਰੱਖਦੇ ਆ, ਸਾਨੂੰ ਕਿਸੇ ਮੁਸੀਬਤ ਦੇ ਵਿੱਚ ਨਹੀਂ ਪੈਣ ਦਿੰਦੇ। ਤਾਂ ਸਾਡੇ ਏਅਰ ਡਿਫੈਂਸ ਸਿਸਟਮ ਨੇ ਪਾਕਿਸਤਾਨ ਦੀਆਂ ਆ ਰਹੀਆਂ ਮਿਜ਼ਾਈਲਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰਤਾ। ਚਲੋ, ਜੋ ਕੁਛ ਵੀ ਪਿਛਲੇ ਦੋ ਤਿੰਨ ਦਿਨਾਂ ਵਿੱਚ ਹੋਇਆ, ਤੇ ਸੋ ਅੱਜ ਜੋ ਖਬਰ ਆ ਰਹੀ ਹੈ, ਚੰਗੀ ਖਬਰ ਆ ਰਹੀ ਹੈ ਕਿ ਜੰਗ ਰੁਕ ਗਈ ਹੈ, ਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਖਬਰ ਸੱਚੀ ਹੋਵੇ ਤੇ ਜੰਗ ਇਹ ਤੋਂ ਬਾਅਦ ਵਿੱਚ ਨਾ ਲੱਗੇ। ਤੁਸੀਂ ਵੀ ਵੀਡੀਓ ਵੇਖਣ ਵਾਲੇ ਸਾਰੇ ਇਹੀ ਅਰਦਾਸ ਕਰੋ ਕਿ ਜੰਗ ਰੁਕੀ ਰਵੇ ਤੇ ਸਾਰੇ ਪਾਸੇ ਅਮਨ ਔਰ ਸ਼ਾਂਤੀ ਰਵੇ, ਕਿਉਂਕਿ ਬਾਰਡਰ ਤੋਂ ਉਸ ਪਾਰ ਵੀ ਅ, ਲੋਕ ਆ ਜਿਹੜੇ ਉਹ ਆਪਣੇ ਵਰਗੇ ਲੋਕ ਆ ਤੇ ਆਮ ਲੋਕ ਆ, ਉਹ ਵੀ ਆਪਣੇ ਭੈਣ ਭਾਈ ਆ, ਹਨਾ। ਤੇ ਜੰਗ ਕਿਸੇ ਨੂੰ ਨਹੀਂ ਚੰਗੀ ਲੱਗਦੀ ਹੁੰਦੀ। ਇਹ ਜਿਹੜੇ ਅ, ਆਤੰਕਵਾਦ ਆ ਜਾਂ ਇਹਨਾਂ ਵਾਸਤੇ ਜੰਗਾਂ ਚੰਗੀਆਂ ਹੋਣਗੀਆਂ, ਪਰ ਜਿਹੜੇ ਆਮ ਲੋਕ ਆ ਉਹਨਾਂ ਵਾਸਤੇ ਜੰਗਾਂ ਨਹੀਂ ਚੰਗੀ ਹੁੰਦੀ। ਸਾਰੇ ਸ਼ਾਂਤੀ ਚਾਹੁੰਦੇ ਆ, ਸਾਰੇ ਅਮਨ ਚਾਹੁੰਦੇ ਆ, ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹੀ ਅਰਦਾਸ ਕਰੋ ਕਿ ਕਦੇ ਜੰਗ ਨਾ ਲੱਗੇ ਤੇ ਸੁੱਖ ਸ਼ਾਂਤੀ ਬਣੀ ਰਵੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।